ਸੂਰਮੇ ਨੇ ਫਿਰ ਕਾਗਜ਼ ਵਰਗਾ ਪਤਲਾ ਚੱਕਰ ਉਂਗਲ ਤੇ ਚੜਾਇਆ ਤੇ ਐਡੇ ਜ਼ੋਰ ਨਾਲ ਘੁਮਾ ਕੇ ਛੱਡਿਆ। ਹਾਥੀ ਦੀ ਹਮਾਰੀ ਵਿੱਚ ਬੈਠਾ ਸੀ ਜ਼ਬਰਦਸਤ ਖਾਨ। ਸੂਰਮੇ ਦੇ ਚੱਕਰ ਨੇ ਪਾਪੀ ਦਾ ਸਿਰ ਇਸ ਤਰ੍ਹਾਂ ਲਾਹ ਕੇ ਰੱਖ ਦਿੱਤਾ ਜਿਸ ਤਰ੍ਹਾਂ ਘੁਮਿਆਰ ਚੱਕ ਤੋਂ ਭਾਂਡਾ ਲਾਹ ਕੇ ਪਾਸੇ ਰੱਖ ਦਿੰਦੇ ਆ। ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਇਹਦਾ ਲਾਗੇ ਭਰਾ ਰੁਸਤਮ ਖਾਨ ਵੇਖ ਰਿਹਾ ਸੀ। ਉਹਨੇ ਆਖਿਆ, ਬਲਵੰਤ ਸਿੰਘਾ, ਐਵੇਂ ਚੱਕਰਾਂ ਨਾਲ ਦੂਰੋਂ ਸੂਰਮਿਆਂ ਤੇ ਵਾਰ ਕਰਕੇ ਉਹਨੂੰ ਮਾਰ ਦੇਣਾ, ਇਹ ਕੋਈ ਬਹਾਦਰੀ ਨਹੀਂ।
ਆਹ
ਜੇ ਤੇਰੀਆਂ ਕੋਈ ਬਾਹਾਂ ਵਿੱਚ ਬਲ ਹੈ ਤੇ ਮੇਰੇ ਨਾਲ ਹੱਥੋਂ ਹੱਥੀ ਵੇਖ।
ਆਹ
ਉਹਨੇ ਆਖਿਆ, ਸੂਰਮਾ ਵੀ ਇਹੋ ਹੀ ਚਾਹੁੰਦਾ। ਆਂਦੇ ਇਹਨਾਂ ਦੀ ਘੰਟਿਆਂ ਬੱਧੀ ਲੜਾਈ ਹੋਈ ਆ। ਦੂਰੋਂ ਦੋਵੇਂ ਸੂਰਮੇ ਸ਼ਹਾਦਤ ਦੇ ਜਾਮ ਪੀ ਗਏ ਆ। ਇੱਧਰ ਵਧਿਆ ਜ਼ਬਰਦਸਤ ਖਾਨ, ਜਿਹੜਾ ਜਮਾਲ ਖਾਨ, ਜਹਾਨ ਜਮਾਲ ਖਾਨ, ਜਿਹਦੀ ਕਮਾਂਡ ਥੱਲੇ ਸਾਰੀ ਫੌਜ ਲੜ ਰਹੀ ਸੀ। ਉਹਨੇ ਆਖਿਆ, ਓ ਬਾਬਾ ਦੀਪ ਸਿੰਘਾ, ਮੇਰੇ ਵੇਂਹਦਿਆਂ ਵੇਂਹਦਿਆਂ ਤੇਰੀਆਂ ਫੌਜਾਂ ਨੇ ਮੇਰੀਆਂ ਫੌਜਾਂ ਦੇ ਘਾਹ ਲਾਹ ਕੇ ਸੁੱਟ ਦਿੱਤੇ ਆ। ਮੇਰਾ ਜੀ ਕਰਦਾ ਮੈਂ ਤੇਰੇ ਨਾਲ ਇਕੱਲੇ ਨਾ ਕੱਲਾ ਲੜਾਂ। ਬਾਬਾ ਦੀਪ ਸਿੰਘ ਜੀ ਕਰਨੀ ਤੇ ਕਥਨੀ ਦੇ ਪੂਰੇ, ਬਾਣੀ ਤੇ ਬਾਣੇ ਵਿੱਚ ਪਰਪੱਕ, ਤਰਨਾ ਦਲ ਦੇ ਜਥੇਦਾਰ, ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਘੋੜਿਓਂ ਥੱਲੇ ਉਤਰੇ। ਓਏ ਜਮਾਲ ਖਾਨ, ਮੈਂ ਵੀ ਇਹੋ ਚਾਹੁੰਦਾ ਜਦੋਂ ਕੋਈ ਕੱਲੇ ਨਾ ਕੱਲਾ ਸੂਰਮਾ ਲੜੇ। ਬਾਬਾ ਦੀਪ ਸਿੰਘ ਜੀ ਦਾ ਤੇ ਉਸ ਜਮਾਲ ਖਾਨ ਦਾ ਸਾਂਝਾ ਵਾਰ ਹੋਇਆ। ਸਾਂਝੇ ਵਾਰ ਦੋਵਾਂ ਦੇ ਸੀਸ ਜਿਹੜੇ ਧੜ ਤੋਂ ਜੁਦਾ ਹੋ ਗਏ ਆ।
ਓਹੋ
ਹੋਣੀ ਨੇ ਮਿਹਣਾ ਮਾਰਿਆ, ਉਹ ਬਾਬਾ ਦੀਪ ਸਿੰਘਾ, ਬੜੇ ਦਮ ਗਜੇ ਮਾਰਦਾ ਸਾਂ ਵੀ ਮੈਂ ਹਰਮੰਦਰ ਆਜ਼ਾਦ ਕਰਕੇ ਫੇਰ ਸ਼ਹੀਦੀ ਪਾਉਂਗਾ, ਇੱਥੇ ਡੇਰਾ ਲਾ ਲਿਆ ਈ।
ਓਹੋ ਆਹਾ
ਬਾਬਾ ਦੀਪ ਸਿੰਘ ਜਦੋਂ ਪ੍ਰਸੰਗ ਪੜ੍ਹੀਏ ਨਾ, ਮੈਨੂੰ ਸਮਾਂ ਨਹੀਂ, ਪ੍ਰਬੰਧਕਾਂ ਨੂੰ ਦੱਸਿਆ ਗਿਆ ਤੋ ਆਂਦੇ ਖੁੱਲ੍ਹਾ ਹੀ ਸਮਾਂ ਹੈ ਤੇ ਤੁਹਾਡੀ ਗਰੀਬ ਨਵਾਜੀ ਆ। ਵੈਸੇ ਖੁੱਲ੍ਹੀ ਚੀਜ਼ ਕੋਈ ਚੰਗੀ ਜੱਜ ਨਹੀਂ ਹੁੰਦੀ, ਖੁੱਲ੍ਹਾ ਛਕ ਲਈਏ ਤੇ ਬੰਦਾ ਖਰਾਬ ਹੁੰਦਾ। ਇਹ ਤੁਹਾਡਾ ਪਿਆਰ ਹੈ, ਸਤਿਗੁਰੂ ਕਿਰਪਾ ਕਰੇ। ਤੋ ਗੱਲ ਕਰ ਰਿਹਾ ਸਾਂ, ਬਾਬਾ ਦੀਪ ਸਿੰਘ ਦਾ ਜੀਵਨ ਪੜ੍ਹੀਏ ਤੇ ਮਨ ਹੈਰਾਨ ਰਹਿ ਜਾਂਦਾ। ਅਸੀਂ ਅੱਜ ਭੋਰਿਆਂ ਤੇ ਵੀ ਟਿੱਪਣੀ ਕਰਦੇ ਹਾਂ, ਪਰ ਉਹ ਭੋਰਾ ਸਿੰਘੋ ਦਮਦਮਾ ਸਾਹਿਬ ਦੀ ਧਰਤੀ ਤੇ ਜਾਓਗੇ ਨਾ, ਛੋਟੀਆਂ ਇੱਟਾਂ ਦਾ ਅੱਜ ਵੀ ਉਹ ਭੋਰਾ ਮੌਜੂਦ ਹੈ।
ਆਹਾ ਵਾਹਿਗੁਰੂ।
ਬਹੁਤ ਚੌੜੀਆਂ ਚੌੜੀਆਂ ਉਹਦੀਆਂ ਕੰਧਾਂ ਤੇ ਦੋਵਾਂ ਕੰਧਾਂ ਦੇ ਵਿੱਚ ਅੱਜ ਵੀ ਉਹ ਮੇਪ ਗੱਡੇ ਹੋਏ।
ਹਾਂ
ਮੇਪ ਆ ਛੋਟੀ ਜਨਰੇਸ਼ਨ ਨੂੰ ਨਹੀਂ ਪਤਾ ਵੀ ਮੇਪ ਕਿਹਨੂੰ ਆਂਹਦੇ ਆ। ਜਿਹੜਾ ਬਹੁਤ ਵੱਡੇ ਆਕਾਰ ਦਾ ਘੜਾ ਹੋਵੇ ਨਾ ਮਿੱਟੀ ਦਾ, ਉਹਨੂੰ ਮੇਪ ਕਿਹਾ ਜਾਂਦਾ।
ਆਹਾ
ਉਹ ਦੋਵਾਂ ਕੰਧਾਂ 'ਚ ਅੱਜ ਵੀ ਗੱਡੇ ਹੋਏ ਆ। ਇੱਕ ਵਿੱਚ ਭੁੱਜੇ ਛੋਲੇ ਹੋਇਆ ਕਰਦੇ ਸੀ ਤੇ ਇੱਕ ਵਿੱਚ ਜਲ ਹੋਇਆ ਕਰਦਾ ਸੀ। ਅਠਾਰਾਂ ਅਠਾਰਾਂ ਘੰਟੇ ਲਗਾਤਾਰ ਬਾਬਾ ਦੀਪ ਸਿੰਘ ਜੀ ਉਸ ਭੋਰੇ ਵਿੱਚ ਸਮਾਧੀ ਲਾ ਕੇ ਉਸ ਅਕਾਲ ਪੁਰਖ ਦੀ ਇਸਤਤ ਕਰਦੇ ਸੀ।
ਵਾਹਿਗੁਰੂ।
ਔਰ ਬਾਬਾ ਜੀ ਨੇ ਪੰਜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖੇ, ਪੰਜ।
ਤੁਸੀਂ ਆਖੋਗੇ ਵੀ ਹੁਣ ਵੀ ਕੋਈ ਇਹੋ ਜਿਹਾ ਹੋਊਗਾ ਵੀ ਜਿਹੜਾ ਇੰਨੀ ਮਿਹਨਤ ਕਰਦਾ ਹੋਵੇ। ਗੁਰੂ ਕੇ ਸਿੱਖੋ, ਜਿਹਦੇ ਅਸੀਂ ਘਰ ਤੋਂ ਜਲ ਪਾਣੀ ਛਕ ਕੇ ਆਏ ਆ, ਬੈਣੀਪਾਲ ਪਰਿਵਾਰ ਹੈ ਅੱਜ ਵੀ ਇੱਥੇ ਸਟਾਕਟਨ ਦੇ ਵਿੱਚ। ਉਸ ਬੀਬੀ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ। ਮੈਂ ਕਿਹਾ ਭੈਣ ਜੀ ਤੁਹਾਨੂੰ ਕਿੰਨਾ ਚਿਰ ਲੱਗਾ ਲਿਖਣ ਤੇ? ਆਂਦੀ ਵੀਰ ਜੀ ਮੈਨੂੰ ਨੌ ਵਰੇ ਲੱਗੇ, ਨੌ ਵਰੇ ਲਿਖਣ ਤੇ ਲੱਗੇ ਆ। ਤੇ ਜੇ ਇੱਕ ਅੱਖਰ ਵੀ ਗਲਤ ਹੋ ਜਾਂਦਾ ਇੱਕ ਪੰਨੇ ਵਿੱਚੋਂ ਤੇ ਮੈਂ ਉਹ ਸਾਰਾ ਪੰਨਾ ਦੁਬਾਰਾ ਲਿਖਦੀ ਸਾਂ। ਆਂਦੀ ਤਿੰਨ ਵਰੇ ਮੈਨੂੰ ਫਿਰ ਉਹਨੂੰ ਸ਼ੁੱਧ ਕਰਨ ਤੇ ਲੱਗੇ ਵੇਖ ਵੇਖ ਕੇ। ਬਾਰਾਂ ਵਰੇ ਮੈਨੂੰ ਇਹ ਗੁਰੂ ਮਹਾਰਾਜ ਨੇ ਮੇਰੇ ਕੋਲ ਸੇਵਾ ਲਈ ਆ। ਇਹ ਤੇ ਬਹੁਤ ਘੱਟ ਆ, ਦੁਨੀਆ ਗਾਂਹ ਤੋਂ ਗਾਂਹ ਆ।
ਆਹਾ।
ਲਾਕਡਾਊਨ ਦੇ ਵਿੱਚ ਮੈਂ ਇੱਕ ਛੋਟੇ ਜਿਹੇ ਬਾਈ ਕੁ ਸਾਲ ਦਾ ਭਚੰਗੀ ਸੀ, ਮੈਂ ਉਹਦੇ ਘਰ ਵਿੱਚ ਗਿਆ। ਜਗਰਾਉਂ ਦੇ ਲਾਗੇ ਲੀਲ ਕਲਾਂ ਪਿੰਡ ਹੈ ਬਾਬਾ ਜੀ। ਮੈਨੂੰ ਨਗਰ ਵਾਲਿਆਂ ਦੱਸਿਆ ਵੀ ਇਹ ਭਚੰਗੀ ਉੱਤੇ ਗੁਰੂ ਨੇ ਲਾਕਡਾਊਨ 'ਚ ਬਹੁਤ ਵੱਡੀ ਕਿਰਪਾ ਕੀਤੀ ਆ। ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖ ਰਿਹਾ ਵਾ ਤੇ ਅੱਠ ਸੌ ਅੰਗ ਇਸ ਭਚੰਗੀ ਨੇ ਲਿਖਤਾ।
ਆਹਾ।
ਮੈਂ ਉਹਦੇ ਭਚੰਗੀ ਦੇ ਘਰ ਵਿੱਚ ਗਿਆ, ਇੰਨੀ ਸੋਹਣੀ ਉਹਨੇ ਬਾਣੀ ਮੋਤੀਆਂ ਵਾਂਗੂ ਲਿਖ ਲਿਖ ਕੇ ਐ ਪਰੋ ਪਰੋ ਕੇ ਲਿਖੀ ਆ। ਮੈਂ ਕਿਹਾ ਤੈਨੂੰ ਇਸ ਉਮਰ ਵਿੱਚ ਲਗਨ ਕਿਸ ਤਰ੍ਹਾਂ ਲੱਗੀ ਆ? ਆਂਦਾ ਗਿਆਨੀ ਜੀ ਇੱਕ ਮਾਤਾ ਜੀ ਹੁਸ਼ਿਆਰਪੁਰ ਰਹਿੰਦੇ ਆ, ਇਹ ਮਾਤਾ ਤੋਂ ਮੈਨੂੰ ਲਗਨ ਲੱਗੀ ਆ।
ਆਹਾ।
ਮੈਂ ਕਿਹਾ ਮਾਤਾ ਕੀ ਕਰਦੀ? ਆਂਦਾ ਮਾਤਾ ਵੀ ਇਹੋ ਹੀ ਕੰਮ ਕਰਦੀ, ਉਹ ਸਰੂਪ ਲਿਖਦੀ ਆ। ਤੇ ਮੈਂ ਉਹਨੇ ਇੱਕ ਸਰੂਪ ਲਿਖਿਆ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਇੱਕ ਸਰੂਪ ਨਹੀਂ, ਮੈਂ ਉਸ ਮਾਤਾ ਦੇ ਮੁੜ ਕੇ ਘਰ 'ਚ ਫੋਨ ਲੈ ਕੇ ਉਹਦੇ ਘਰ ਵਿੱਚ ਗਿਆ। ਉਹਦੇ ਮੈਂ ਪੁੱਤਰ ਨੂੰ ਪੁੱਛਿਆ, ਮੈਂ ਕਿਹਾ ਤੁਹਾਡੀ ਮਾਤਾ ਜੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖ ਰਹੀ ਆ, ਇਹਨੇ ਕਿੰਨੇ ਸਰੂਪ ਲਿਖੇ ਆ? ਤੁਸੀਂ ਨੌਜਵਾਨੋ ਸੁਣ ਕੇ ਹੈਰਾਨ ਰਹਿ ਜਾਓਗੇ, ਇੱਕ ਸਰੂਪ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਉਸ ਮਾਤਾ ਨੇ ਨੌ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਆਪਣੇ ਹੱਥਾਂ ਨਾਲ ਲਿਖੇ, ਨੌ ਸਰੂਪ। ਦਸਵਾਂ ਉਹਨੇ ਆਰੰਭ ਕੀਤਾ ਸੀ। ਮੈਂ ਕਿਹਾ ਮਾਤਾ ਜੀ ਤੈਨੂੰ ਕਿੰਨਾ ਚਿਰ ਹੋ ਗਿਆ ਇਹ ਸੇਵਾ ਕਰਦੀ ਨੂੰ? ਆਂਦੀ ਗੁਰੂ ਨੂੰ ਰਹਿਮਤ ਕੀਤੀ ਨੂੰ ਪੈਂਤੀ ਵਰੇ ਹੋ ਗਏ, ਪੈਂਤੀ ਵਰੇ। ਤੇ ਬਹੱਤਰ ਸਾਲ ਦੀ ਉਹਦੀ ਬੀਬੀ ਦੀ ਉਮਰ ਹੈ, ਬੀਬੀ ਸਰਜੀਤ ਕੌਰ ਹੈ, ਬਹੱਤਰ ਵਰੇ ਦੀ ਉਮਰ। ਤੇ ਦੂਜੀ ਮੰਜ਼ਲ ਤੇ ਉਹ ਮਹਾਰਾਜ ਦੇ ਸਰੂਪ ਲਿਖਦੀ ਆ। ਸਿੱਖੋ, ਕੋਈ ਉਹਨੂੰ ਐਨਕ ਨਹੀਂ ਲੱਗੀ ਹੋਈ, ਕੋਈ ਉਹਨੇ ਹੱਥ ਵਿੱਚ ਡੰਗੋਰੀ ਨਹੀਂ ਫੜੀ ਹੋਈ। ਜਿਸ ਤਰ੍ਹਾਂ ਨੌਜਵਾਨ ਪੌੜੀਆਂ ਚੜ੍ਹ ਜਾਂਦੇ ਨਾ, ਮਾਤਾ ਬਹੱਤਰ ਸਾਲ ਦੀ ਇਸ ਤਰ੍ਹਾਂ ਪੌੜੀਆਂ ਚੜ੍ਹ ਜਾਂਦੀ ਆ।
ਆਹਾ।
ਜਦੋਂ ਅਸੀਂ ਗਏ ਸਾਂ ਉਦੋਂ ਵੀ ਸਰੂਪ ਹੀ ਲਿਖ ਰਹੀ ਸੀ।
ਵਾਹਿਗੁਰੂ।
ਤੇ ਜਿਹੜੇ ਕਮਰੇ 'ਚ ਬਹਿ ਕੇ ਸਰੂਪ ਲਿਖਦੀ ਆ ਨਾ, ਉਹਦਾ ਲੈਂਟਰ ਦੂਜੀਆਂ ਕਮਰਿਆਂ ਦੇ ਨਾਲੋਂ ਤਿੰਨ ਫੁੱਟ ਉੱਚਾ ਪਾਇਆ ਵਾ।
ਆਹਾ।
ਆਂਦੀ ਉਹਨੇ ਚਾਰ ਸਰੂਪਾਂ ਦੇ ਕਾਗਜ਼ ਲਿਆ ਕੇ ਉੱਥੇ ਰੱਖੇ ਆ। ਤੇ ਮੇਰੀ ਗੁਰੂ ਦੇ ਅਗਾੜੀ ਅਰਦਾਸ, ਮਹਾਰਾਜ ਮਰਦੀ ਮਰਨ ਤੋਂ ਪਹਿਲਾਂ ਇੰਨੀ ਕੁ ਸੇਵਾ ਮੇਰੇ ਕੋਲ ਹੋਰ ਲੈ ਲਈ।
ਆਹਾ।
ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀ ਕਹਿੰਦੇ ਜਿੱਥੇ ਤੂੰ ਆਦ ਦੀ ਇੰਨੀ ਸੇਵਾ ਕਰ ਰਹੀ ਆ, ਉੱਥੇ ਇੱਕ ਦਸਮ ਪਾਤਸ਼ਾਹ ਮਹਾਰਾਜ ਦਾ ਵੀ ਜੋ ਦਸਮ ਗ੍ਰੰਥ ਉਹ ਵੀ ਲਿਖ, ਉਹ ਵੀ ਉਹ ਸੇਵਾ ਕਰ ਰਹੀ ਆ। ਤੋ ਬੜੇ ਬੜੇ ਦੁਨੀਆ ਵਿੱਚ ਜਿਨ੍ਹਾਂ ਨੇ ਇਹ ਪਾਪਾਂ ਦਾ ਭਾਰ ਝੱਲਿਆ ਹੋਇਆ, ਬੜੇ ਬੜੇ ਅੱਜ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਮੁਖ ਪਿਆਰੇ ਇਸ ਧਰਤੀ ਵਿੱਚ ਵਸਦੇ ਆ। ਤੋ ਬਾਬਾ ਦੀਪ ਸਿੰਘ ਜੀ ਜਦੋਂ ਭਾਈ ਮਨੀ ਸਿੰਘ ਜੀ ਸਰੂਪ ਲਿਖਿਆ ਕਰਦੇ ਸੀ ਤੇ ਬਾਬਾ ਦੀਪ ਸਿੰਘ ਜੀ ਸਹਾਇਕ ਸਨ ਤੇ ਕਲਮਾਂ ਘੜ ਘੜ ਕੇ ਦਿਆ ਕਰਦੇ ਸੀ, ਕਲਮਾਂ ਘੜ ਘੜ ਕੇ। ਤੇ ਜਦੋਂ ਮੋਟੀ ਕਲਮ ਹੋ ਜਾਣੀ ਨਾ ਬਾਣੀ ਲਿਖਦਿਆਂ ਭਾਈ ਮਨੀ ਸਿੰਘ ਕੋਲੋਂ, ਤੇ ਬਾਬਾ ਦੀਪ ਸਿੰਘ ਨੇ ਦੂਜੀ ਕਲਮ ਉਸੇ ਵੇਲੇ ਘੜ ਕੇ ਤਿਆਰ ਕਰ ਦੇਣੀ। ਇੱਕ ਲਾਗੋਂ ਸਿੱਖ ਨੇ ਆਖਿਆ, ਬਾਬਾ ਜੀ ਉਸੇ ਕਲਮ ਨੂੰ ਫੇਰ ਘੜ ਦਿਆ ਕਰੋ। ਉਹਨੇ ਆਖਿਆ, ਨਹੀਂ, ਇਸ ਕਲਮ ਨੇ ਉਸ ਅਕਾਲ ਪੁਰਖ ਦੀ ਉਸਤਤ ਲਿਖੀ ਆ, ਇਸ ਕਲਮ ਨੂੰ ਮੈਂ ਦੁਬਾਰਾ ਚਾਕੂ ਨਹੀਂ ਲਾਉਣਾ। ਇੰਨੀ ਸ਼ਰਧਾ ਸੀ ਉਹਨਾਂ ਦੇ ਗੁਰੂ ਸਾਹਿਬ ਦੇ ਉੱਤੇ। ਤੋਂ ਬਾਬਾ ਦੀਪ ਸਿੰਘ ਜੀ ਜਦੋਂ ਹੋਣੀ ਨੇ ਆਖਿਆ, ਬਾਬਾ ਦੀਪ ਸਿੰਘਾ, ਮੈਂ ਤੇਰਾ ਅਨੋਖਾ ਪਰਨ ਸਿਰੇ ਨਹੀਂ ਚੜ੍ਹਨ ਦਊਂਗੀ। ਮੈਂ ਤੈਨੂੰ ਤੁਰਨ ਲੱਗਿਆ ਆਖਿਆ ਸੀ ਵੀ ਮੈਂ ਤੇਰੇ ਪਰਨ ਰਾਹ ਵਿੱਚ ਰੋਲ ਕੇ ਰੱਖ ਦੂੰ, ਮੈਨੂੰ ਹੋਣੀ ਆਂਦੇ ਆ। ਮੇਰੀ ਡਾਇਰੀ ਵਿੱਚ ਤੇਰੇ ਸਵਾਸ ਮੁੱਕ ਚੁੱਕੇ ਆ।
ਓਹੋ।
ਹੋਣੀ ਨੇ ਆਖਿਆ, ਬਾਬਾ ਦੀਪ ਸਿੰਘ ਨੇ ਆਖਿਆ, ਹੋਣੀਏ ਇਹ ਤੇਰੀ ਡਾਇਰੀ ਜਿਹੜੀ ਏ ਦੁਨੀਆ ਵਾਸਤੇ ਬਣੀ ਆ, ਇਹ ਮੇਰੇ ਵਾਸਤੇ ਨਹੀਂ।
ਆਹਾ।
ਮੇਰੀਆਂ ਰਗਾਂ ਦੇ ਵਿੱਚੋਂ ਕਲਗੀਆਂ ਵਾਲੇ ਪਾਤਸ਼ਾਹ ਦੇ ਖੰਡੇ ਬਾਟੇ ਦਾ ਅੰਮ੍ਰਿਤ ਲੰਘਿਆ।
ਓਹੋ।
ਮੈਂ ਜੋ ਬੋਲਿਆ ਗੁਰੂ ਨੇ ਮੇਰੇ ਕੋ ਪਰਨ ਪੂਰਾ ਕਰਾਉਣਾ।
ਵਾਹ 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 ਵਾਹ।
ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੱਸਿਆ ਕਰਦੇ ਸੀ, ਆਂਦੇ ਲਾਗੇ ਇੱਕ ਸਿੰਘ ਨੇ ਆਖਿਆ, ਹੋਣੀਏ। ਬਾਬਾ ਨੱਥਾ ਸਿੰਘ ਨੇ ਆਖਿਆ, ਹੋਣੀਏ ਰਾਜੇ ਕੀ ਵਿਗੜਿਆ ਜੇ ਹੁਣ ਉੱਠ ਕੇ ਲੜਨ ਲੱਗ ਪਏ।
ਓਹੋ।
ਤੇ ਉਹ ਫਿਰ ਸਿੰਘੋ ਜਿਹੜੀ ਭੋਰੇ ਵਿੱਚ ਕੀਤੀ ਹੋਈ ਭਗਤੀ ਸੀ ਨਾ, ਉਹ ਭਗਤੀ ਦੀ ਸ਼ਕਤੀ ਨੇ ਫਿਰ ਸੀਸ ਜਿਹੜਾ ਤਲੀ ਤੇ ਚੁੱਕ ਲਿਆ, ਇੱਕ ਹੱਥ ਵਿੱਚ ਫਲਾਦੀ ਖੰਡਾ ਫੜ ਕੇ ਬਾਬਾ ਦੀਪ ਸਿੰਘ ਜੀ ਜਿਸ ਤਰ੍ਹਾਂ ਦੁਸ਼ਮਣਾਂ ਨੂੰ ਚਰੀ ਵਾਂਗ ਵੱਢਦਾ ਗੁਰੂ ਕਾ ਹਰਮੰਦਰ ਆਜ਼ਾਦ ਕਰਾ ਰਿਹਾ, ਉਹਨਾਂ ਲਾਈਨਾਂ ਨੂੰ ਤੁਹਾਡੇ ਸਾਹਮਣੇ ਜੋੜੀ ਬਿਆਨ ਕਰ ਰਹੀ ਹੈ।
ਵਾਹ ਵਾਹ। ਆਹਾ। ਓਹੋ।
ਛੰਦ ਦਾ ਸਿਰਲੇਖ ਹੈ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਹੀ ਜਾਵੇ।
ਸਿੰਘ ਉਹ ਲੜਦਾ ਹੀ ਜਾਵੇ।
ਚੜ੍ਹਦੀ ਕਲਾ ਉਸ ਕੌਮ ਦੀ ਸਦਾ ਰਹਿੰਦੀ। ਕਿਹਦੀ?
ਉਹ ਜਿਹੜੀ
ਜਿਹੜੀ ਆਪਣੇ ਫਰਜ਼ ਪਛਾਣਦੀ ਏ, ਉਹ ਤਖਤਾਂ ਤਾਜਾਂ ਤੇ ਲੋਭ ਤੇ ਥੁੱਕਦੀ ਨਹੀਂ, ਤੇ ਸੋਝੀ ਆ ਜਾਵੇ ਆਪਣੀ ਸ਼ਾਨ ਦੀ ਏ,
ਓਏ ਤਖਤਾਂ ਉਹ ਉਹ ਕਿਸੇ ਦੁਖੀ ਮਜਲੂਮ ਦੀ ਹਾਂ ਸੁਣ ਕੇ
ਤੇ ਬਾਜੀ ਲਾ ਦਿੰਦੀ ਆਪਣੀ ਜਾਨ ਦੀ ਏ।
ਉਹ ਤੇਰੇ ਭਾਣੇ
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਚੰਦਨ ਸਿੱਖਿਆ ਤੇਰੇ ਨਿਸ਼ਾਨ ਦੀ ਏ।
ਉਹ ਚੰਦਨ ਨਿਸ਼ਾਨ ਦੀਏ।
ਆਂਦੇ ਬਾਬਾ ਦੀਪ ਸਿੰਘ ਦੇ ਖੰਡੇ ਨੇ ਇਹੋ ਜੀ ਵਾਢ ਪਾਈ, ਦੁਸ਼ਮਣ ਜਾ ਕੇ ਲਾਹੌਰ ਦੀਆਂ ਕੰਧਾਂ ਨਾਲ ਵਜੇ। ਉਹਨੇ ਆਖਿਆ, ਓ ਖਾਨਾ, ਉਹ ਸਾਨੂੰ ਜਿਉਂਦਿਆਂ ਨਾਲ ਲੜਨ ਘਲਾਇਆ ਕਿ ਮਰਿਆ ਨਾ? ਉਹਨੇ ਆਖਿਆ, ਉਹ ਕੋਈ ਮਰ ਕੇ ਵੀ ਲੜਦਾ? ਉਹਨੇ ਆਖਿਆ, ਬਾਬਾ ਦੀਪ ਸਿੰਘ ਬੁੱਢਾ ਜਿਹਾ।
ਆਹਾ।
ਇੱਕ ਰਾਂ ਸੀ ਇਹਨੂੰ ਵੱਢ ਕੇ ਸੁੱਟ ਦਿੱਤਾ। ਉਹਦੇ ਨਾਲ ਦੇ ਨੇ ਆਖਿਆ, ਜਾ ਜੇ ਕੀ ਵਿਗੜਿਆ? ਆਂਦਾ ਫਿਰ ਉੱਠ ਕੇ ਲੜਨ ਲੱਗ ਪਿਆ। ਉਹਨੇ ਆਖਿਆ, ਕੱਲਾ ਹੀ ਕਿ ਹੋਰ ਵੀ ਕੋਈ?
ਆਹਾ।
ਉਹਨੇ ਆਖਿਆ, ਉਹਨੇ ਕੱਲੇ ਨੇ ਸਾਨੂੰ ਪਿੱਛਾ ਭੌਂ ਕੇ ਵੇਖਣ ਨਹੀਂ ਦਿੱਤਾ, ਸਾਨੂੰ ਉਮੀਦ ਆ ਵੀ ਉਹਦੇ ਨਾਲ ਦੇ ਸਾਥੀ ਵੀ ਉੱਠ ਪਏ ਹੋਣੇ ਆ।
ਵਾਹ ਵਾਹ। ਵਾਹਿਗੁਰੂ।
ਸਿੱਖੋ, ਜਿਹਨੂੰ ਕੌਮ ਦੀ ਜ਼ਿੰਦਗੀ ਆਂਦੇ ਆ ਨਾ, ਉਹ ਹੈ ਤੁਹਾਡਾ ਇਤਿਹਾਸ।
ਵਾਹ ਵਾਹ।
ਨਾ ਕਿਸੇ ਤੇ ਵਾਅਦਾ ਕਰੋ, ਨਾ ਵਾਅਦਾ ਜਰੋ। ਬਾਬਾ ਦੀਪ ਸਿੰਘ ਆਂਦੇ ਲੜਦਾ ਲੜਦਾ ਹਰਿਮੰਦਰ ਸਾਹਿਬ ਪਹੁੰਚ ਗਿਆ।
ਆਵਾਜ਼ ਦਿੱਤੀ, ਕੋਈ ਹੈ ਦੁਸ਼ਟ ਇੱਥੇ ਗੁਰੂ ਧਾਮਾਂ ਦੀ ਬੇਅਦਬੀ ਕਰਨ ਵਾਲਾ?
ਆਹੋ।
ਆਂਦੇ ਅਗੰਮੀ ਆਵਾਜ਼ ਆਈ, ਬਾਬਾ ਜੀ ਸਭ ਦਾ ਸਫਾਇਆ ਹੋ ਗਿਆ। ਇਹ ਬਾਬਾ ਦੀਪ ਸਿੰਘ ਨੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਆਪਣਾ ਸੀਸ ਆਪ ਭੇਟ ਕੀਤਾ।
ਵਾਹਿਗੁਰੂ। ਹਾਂ ਹਾਂ ਹਾਂ। ਹਾਂ ਹਾਂ ਹਾਂ।
ਉਹ ਸਥਾਨ ਤੁਸੀਂ ਪਰਕਰਮਾ ਵਿੱਚ ਜਿੱਥੇ ਨਮਸਕਾਰਾਂ ਕਰਦੇ ਜੇ, ਸਰੋਵਰ ਦੇ ਕੰਢੇ ਤੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਬਣਿਆ। ਉਹਨਾਂ ਦਾ ਸੰਸਕਾਰ ਸ਼ਹੀਦਗੰਜ ਚਾਟੀ ਵਿੰਗ ਵਿਖੇ ਹੋਇਆ। ਉੱਥੇ ਕਿੰਨੀ ਬਖਸ਼ ਹੁੰਦੀ ਜਦੋਂ ਬਾਬਾ ਦੀਪ ਸਿੰਘ ਦੇ ਘੱਟ ਤੋਂ ਘੱਟ ਹਰ ਰੋਜ਼ ਕੋਈ ਦੋ ਢਾਈ ਲੱਖ ਦੇ ਕਰੀਬ ਸੰਗਤਾਂ ਨਮਸਕਾਰ ਕਰਦੀਆਂ। ਜਦੋਂ ਐਤਵਾਰ ਦਾ ਦਿਨ ਹੁੰਦਾ ਨਾ, ਫਿਰ ਤੇ ਸਾਢੇ ਚਾਰ ਲੱਖ ਦੇ ਕਰੀਬ ਗਿਣਤੀ ਹੋ ਜਾਂਦੀ ਜਿਹੜੀ ਬਾਬਾ ਜੀ ਦੇ ਦਰ ਤੇ ਨਮਸਕਾਰਾਂ ਕਰਦੀਆਂ, ਜਿਹੜੀਆਂ ਚੁਪਹਿਰੇ ਵਿੱਚ ਆਉਂਦੀਆਂ।
ਵਾਹ ਵਾਹ।
ਚੁਪਹਿਰਾ ਉੱਥੇ ਕੀਤਾ ਜਾਂਦਾ। ਚੁਪਹਿਰੇ ਵਿੱਚ ਪੰਜ ਸ੍ਰੀ ਜਪਜੀ ਸਾਹਿਬ ਦੇ ਪਾਠ ਹੁੰਦੇ ਆ, ਦੋ ਚੌਪਈ ਸਾਹਿਬ ਦੇ ਪਾਠ ਸੰਗਤਾਂ ਕਰਦੀਆਂ, ਔਰ ਸੰਪੂਰਨ ਸ੍ਰੀ ਸੁਖਮਨੀ ਸਾਹਿਬ ਔਰ ਸੰਪੂਰਨ ਆਨੰਦ ਸਾਹਿਬ, ਇਹਨੂੰ ਚੁਪਹਿਰਾ ਆਖਿਆ ਗਿਆ। ਜਿੱਦਣ ਐਤਵਾਰ ਦਾ ਦਿਨ ਹੁੰਦਾ ਨਾ, ਸੰਗਤਾਂ ਦਸ ਬਾਰਾਂ ਵਜੇ ਆਰੰਭ ਹੁੰਦਾ ਉਹ, ਪਰ ਸੰਗਤਾਂ ਦਸ ਵਜੇ ਆਪਣੇ ਆਸਣ ਆ ਕੇ ਮੰਨ ਲੈਂਦੀਆਂ। ਚਾਰ ਵਜੇ ਤੱਕ ਇਹ, ਇਹ ਜੋ ਸਿਮਰਨ ਦੇ ਸੰਗਤਾਂ ਜੁੜਦੀਆਂ, ਜਿੱਥੇ ਅਸੀਂ ਸੇਵਾ ਨਿਭਾ ਰਹੇ ਹਾਂ, ਉਹ ਵੀ ਬਾਬਾ ਦੀਪ ਸਿੰਘ ਦੇ ਨਾਂ ਤੇ ਗੁਰਦੁਆਰਾ ਸਥਾਪਿਤ ਕੀਤਾ ਗਿਆ ਬੇਕਰਸਫੀਲਡ ਵਿਖੇ, ਔਰ ਉੱਥੇ ਵੀ ਉਹ ਚੁਪਹਿਰੇ ਦਾ ਦਿਨ ਮਨਾਇਆ ਜਾਂਦਾ ਦਿਹਾੜਾ ਐਤਵਾਰ ਦੇ ਦਿਨ ਸਵੇਰ ਤੋਂ ਨੌ ਵਜੇ ਤੋਂ ਲੱਗ ਕੇ ਪੰਜ ਵਜੇ ਤੱਕ ਸੰਗਤਾਂ ਉਸੇ ਤਰ੍ਹਾਂ ਦੇਵਤਿਆਂ ਵਾਂਗੂ ਸਮਾਧੀਆਂ ਲਾ ਕੇ ਬੈਠੇ ਰਹਿੰਦੀਆਂ। ਔਰ ਉੱਥੇ ਇੰਨੀ ਮਰਿਆਦਾ ਨਿਭਾਈ ਜਾਂਦੀ ਆ, ਉਹ ਪਹਿਰਾ ਬਿਲਕੁਲ ਮਰਿਆਦਾ ਦੇ ਨਾਲ ਉੱਥੇ ਦੇਗ ਬਣਨੀ, ਮਰਿਆਦਾ ਦੇ ਨਾਲ ਹਰ ਕਾਰਜ।